ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂ ਬੇਟਾ, ਹੁਣ ਆਪਾਂ ਇਹਦੇ ਨੌਂ ਨੰਬਰ ਚੈਪਟਰ ਦੇ ਉੱਤੇ ਪਹੁੰਚ ਗਏ। ਉਹਦੇ ਵਿੱਚ ਬੇਟਾ ਤੁਹਾਡੇ ਪੰਜਵੀਂ ਜਮਾਤ ਦੇ ਸਿਲੇਬਸ ਦੇ ਵਿੱਚ ਤਾਂ ਸਿਰਫ ਦੋ ਹੀ ਚੀਜ਼ਾਂ ਹੈਗੀਆਂ, ਘਣ ਅਤੇ ਘਣਾਵ, ਠੀਕ ਹੈ। ਘਣ ਆ ਬੇਟਾ ਜਿਹੜਾ ਆ ਇੱਕ ਛੋਟਾ ਬਾਕਸ ਹੁੰਦਾ ਹੈ, ਡੱਬੇ ਵਰਗਾ ਜਾਂ ਇਹ ਲੂਡੋ ਦੇ ਮਣਕੇ ਵਰਗਾ, ਜਿਹਦੀਆਂ ਤਿੰਨੇ ਭੁਜਾਵਾਂ ਬਰਾਬਰ ਹੁੰਦੀਆਂ, ਲੰਬਾਈ, ਚੌੜਾਈ ਤੇ ਉਚਾਈ। ਇੱਕ ਘਣ ਬਾਰੇ ਬੇਟਾ ਸਵਾਲ ਪੁੱਛਦਾ, ਇੱਕ ਉਹ ਬੇਟਾ ਤੁਹਾਨੂੰ ਘਣਾਵ ਦੇ ਬਾਰੇ ਸਵਾਲ ਪੁੱਛਦਾ। ਬੂਟਾਂ ਦਾ ਡੱਬਾ ਬੇਟਾ ਤੁਸੀਂ ਦੇਖਿਆ ਹੋਣਾ, ਵਰਦੀ ਦੇ ਵਿੱਚ ਤੁਹਾਨੂੰ ਮਿਲਦਾ ਹੈ ਨਾ, ਉਹਦੇ ਵਿੱਚ ਵੀ ਬੇਟਾ ਜਿਹੜਾ ਘਣਾਵ ਹੁੰਦਾ ਉਹਦੀ ਲੰਬਾਈ, ਤਿੰਨ ਚੀਜ਼ਾਂ ਹੁੰਦੀਆਂ ਉਹਦੀਆਂ, ਲੰਬਾਈ, ਚੌੜਾਈ ਤੇ ਇੱਕ ਉੱਪਰ ਨੂੰ ਕੀ ਹੁੰਦੀ ਹੈ? ਉਚਾਈ, ਠੀਕ ਹੈ ਬੇਟਾ। ਤਾਂ ਆਪਾਂ ਘਣ ਤੇ ਘਣਾਵ ਦੇ ਬਾਰੇ ਅੱਜ ਬੇਟਾ ਪਹਿਲਾਂ ਬੇਸਿਕ ਗੱਲਾਂ ਸਿੱਖ ਲਵਾਂਗੇ, ਫਿਰ ਇਹਦੇ ਸਵਾਲ ਬਹੁਤ ਸੌਖੇ ਹੈਗੇ ਆ। ਅਸਲ 'ਚ ਬਹੁਤ ਸੌਖਾ ਟੌਪਿਕ ਹੈ, ਪਰ ਜੇ ਅਸੀਂ ਇਹਨੂੰ ਸਮਝ ਲਈਏ, ਠੀਕ ਹੈ, ਧਿਆਨ ਦੇ ਨਾਲ। ਤਾਂ ਪਹਿਲਾਂ ਬੇਟਾ ਆਪਾਂ ਗੱਲ ਘਣ ਦੇ ਬਾਰੇ ਕਰਾਂਗੇ। ਆਹ ਦੇਖੋ, ਆਹ ਸਾਡੇ ਕੋਲੇ ਇੱਕ ਘਣ ਆ, ਠੀਕ ਹੈ, ਆਹ ਦਿਖਦਾ ਪਿਆ ਬੇਟਾ, ਇਹ ਘਣ ਹੈ, ਇਹ ਲੂਡੋ ਦੇ ਮਣਕੇ ਵਰਗਾ ਹੀ ਹੈ ਨਾ, ਸਾਰੀਆਂ ਸਤਾਵਾਂ ਜਿਹੜੀਆਂ ਇਹਦੀਆਂ ਇੱਕੋ ਜਿਹੀਆਂ ਹੈਗੀਆਂ, ਠੀਕ ਹੈ। ਹੁਣ ਬੇਟਾ ਆਪਾਂ ਗੱਲ ਕਰਾਂਗੇ ਵੀ ਪਹਿਲਾਂ ਸਤਾਵਾਂ ਦੀ ਗੱਲ ਕਰਦਾ ਪਿਆ। ਸਤਾ ਸਤਾ ਕਿੰਨੀ ਆ? ਜਿਹੜੀ ਇੱਕ ਆ ਪਲੇਨ ਸਰਫੇਸ, ਇਹਨੂੰ ਸਤਾ ਬੋਲਦੇ ਆ, ਠੀਕ ਹੈ। ਆਪਾਂ ਦੇਖਾਂਗੇ ਇਹਦੀਆਂ ਸਤਾਵਾਂ ਕਿੰਨੀਆਂ, ਇੱਕ, ਦੋ, ਤਿੰਨ ਤੇ ਇਧਰਲੇ ਪਾਸੇ ਚਾਰ ਆ ਗਈਆਂ ਬੇਟਾ, ਚਾਰ, ਪੰਜਵੀਂ ਆਹ ਤੇ ਛੇਵੀਂ ਇਧਰਲੇ ਪਾਸੇ। ਮੇਰਾ ਖਿਆਲ ਆ ਕਲੀਅਰ ਹੋ ਗਿਆ। ਕਿੰਨੀਆਂ ਕੁੱਲ ਸਤਾਵਾਂ ਹੋ ਗਈਆਂ ਬੇਟਾ ਇਹਦੀਆਂ? ਛੇ। ਤਾਂ ਆਪਾਂ ਇੱਥੇ ਲਿਖ ਦਵਾਂਗੇ ਇਹਦੀਆਂ ਸਤਾਵਾਂ ਦੀ ਗਿਣਤੀ ਕਿੰਨੀ ਆ? ਛੇ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਉਹ ਪੁੱਛਦਾ ਵੀ ਇਹਦੇ ਕਿਨਾਰੇ ਕਿੰਨੇ ਹੋਣਗੇ। ਇਹਦੇ ਬਾਰੇ ਸਮਝ ਹੋਣੀ ਚਾਹੀਦੀ। ਕਿਨਾਰੇ ਹੁੰਦੇ ਬੇਟਾ ਜਿੱਥੇ ਦੋ ਸਤਾਵਾਂ ਆਪਸ ਦੇ ਵਿੱਚ ਮਿਲਦੀਆਂ, ਆਹ ਕਿਨਾਰਾ ਆ। ਗੱਲ ਸਮਝ ਲੱਗ ਗਈ ਬੇਟਾ? ਆਹ ਵੀ ਇਹਦਾ ਕਿਨਾਰਾ ਆ। ਆਪਾਂ ਕਿਨਾਰੇ ਗਿਣ ਲੈਂਦੇ ਆ। ਇੱਕ ਆਹ ਕਿਨਾਰਾ ਹੋ ਗਿਆ ਬੇਟਾ, ਇੱਕ ਇਹਦੇ ਥੱਲੇ ਦੋ, ਇੱਕ ਇਧਰਲੇ ਪਾਸੇ ਤਿੰਨ ਥੱਲੜੇ ਪਾਸੇ ਤੇ ਚੌਥਾ ਆਹ ਕਿਨਾਰਾ ਹੋ ਗਿਆ। ਗੱਲ ਸਮਝ ਲੱਗ ਗਈ ਬੇਟਾ? ਦੋ ਕਿਨਾਰੇ ਆ, ਦੋ ਇਹਦੇ ਥੱਲੜੇ ਪਾਸੇ, ਚਾਰ ਹੋ ਗਏ ਇਸ ਸਾਈਡ ਦੇ ਉੱਤੇ, ਚਾਰ ਆ ਹੋ ਗਏ ਬੇਟਾ। ਹੁਣ ਇੱਕ ਆ ਵੀ ਕਿਨਾਰਾ ਆ, ਪੰਜ, ਫਿਰ ਆ ਥੱਲੇ ਛੇ, ਫਿਰ ਆ ਵੀ ਕਿਨਾਰਾ ਸੱਤ ਤੇ ਫਿਰ ਬੇਟਾ ਆ ਵੀ ਕਿਨਾਰਾ ਆ, ਅੱਠ ਹੋ ਗਏ ਕਿਨਾਰੇ। ਗੱਲ ਸਮਝ ਲੱਗ ਗਈ? ਤੇ ਇੱਧਰ ਵੀ ਚਾਰ ਕਿਨਾਰੇ, ਨੌਂ, ਦਸ, ਗਿਆਰਾਂ ਤੇ ਬਾਰਾਂ। ਤਾਂ ਟੋਟਲ ਬੇਟਾ ਕਿਨਾਰੇ ਕਿੰਨੇ ਹੋ ਗਏ? ਬਾਰਾਂ ਹੋ ਗਏ। ਗੱਲ ਸਮਝ ਲੱਗ ਗਈ ਬੇਟਾ? ਤੁਹਾਨੂੰ ਕਿਨਾਰਿਆਂ ਬਾਰੇ ਪੁੱਛੂਗਾ ਤਾਂ ਤੁਸੀਂ ਦੱਸਣਾ ਕਿਨਾਰਿਆਂ ਦੀ ਸੰਖਿਆ ਕਿੰਨੀ ਆ? ਬਾਰਾਂ। ਇੱਕ, ਦੋ, ਤਿੰਨ, ਚਾਰ, ਚਾਰ ਇੱਥੇ ਹੋ ਗਏ, ਚਾਰ ਇਹਦੇ ਥੱਲੜੇ ਪਾਸੇ ਆ, ਚਾਰ ਹੀ ਇਧਰਲੇ ਪਾਸੇ ਹੋ ਗਏ ਤੇ ਚਾਰ ਹੀ ਬੇਟਾ ਕਿਨਾਰੇ ਇਧਰਲੇ ਪਾਸੇ ਹੋ ਗਏ। ਤੁਸੀਂ ਘਣ ਲੈ ਕੇ ਜਾਂ ਲੂਡੋ ਦਾ ਗੀਟਾ ਲੈ ਕੇ ਤੁਸੀਂ ਦੇਖ ਸਕਦੇ ਹੋ ਉਹਦੇ ਤੇ ਕਿਨਾਰਿਆਂ ਦੀ ਸੰਖਿਆ ਜਿਹੜੀ ਆ ਉਹ ਕਿੰਨੀ ਆਉਂਦੀ ਪਈ ਆ, ਠੀਕ ਹੈ ਬੇਟਾ? ਗੱਲ ਸਮਝ ਲੱਗ ਗਈ? ਤਾਂ ਕਿਨਾਰੇ ਕਿੰਨੇ ਹੋ ਗਏ ਇਹਦੇ? ਬਾਰਾਂ, ਠੀਕ ਹੈ। ਤਾਂ ਆ ਬੇਟਾ ਕਿਨਾਰਿਆਂ ਦੀ ਸੰਖਿਆ ਅਸੀਂ ਲਿਖ ਦਵਾਂਗੇ ਬਾਰਾਂ। ਤੁਹਾਨੂੰ ਬੇਟਾ ਸਵਾਲ ਆ ਸਕਦਾ ਵੀ ਘਣ ਦੇ ਕਿਨਾਰੇ ਕਿੰਨੇ ਹੁੰਦੇ ਆ, ਠੀਕ ਹੈ। ਕਿਨਾਰਿਆਂ ਤੋਂ ਬਾਅਦ ਦੇ ਵਿੱਚ ਬੇਟਾ ਅੱਗੇ ਤਿੰਨ ਨੰਬਰ ਦੇ ਉੱਤੇ ਉਹ ਪੁੱਛਦਾ ਪਿਆ ਸਿਖਰ, ਇਹਦੀਆਂ ਨੁੱਕਰਾਂ ਕਿੰਨੀਆਂ ਹੁੰਦੀਆਂ ਆ। ਤਾਂ ਬੇਟਾ ਹੁਣ ਨੁੱਕਰ ਜਿੱਥੇ ਤਿੰਨ ਸਤਾਵਾਂ, ਆ ਦੇਖੋ ਤਿੰਨ ਸਤਾਵਾਂ, ਇੱਕ ਆ, ਇੱਕ ਆ ਤੇ ਇੱਕ ਆਹ, ਤਿੰਨ ਸਤਾਵਾਂ ਜਿੱਥੇ ਆਪਸ 'ਚ ਮਿਲਦੀਆਂ ਉਹਨੂੰ ਅਸੀਂ ਨੁੱਕਰ ਕਹਿੰਦੇ ਆ। ਕੀ ਕਹਿੰਦੇ ਆ? ਨੁੱਕਰ। ਨੁੱਕਰਾਂ ਕਿੰਨੀਆਂ ਬੇਟਾ? ਇੱਕ, ਦੋ, ਤਿੰਨ ਤੇ ਚਾਰ। ਚਾਰ ਨੁੱਕਰਾਂ ਉੱਤੇ ਹੋ ਗਈਆਂ ਬੇਟਾ, ਤਾਂ ਚਾਰ ਹੀ ਨੁੱਕਰਾਂ ਇੱਧਰਲੇ ਪਾਸੇ ਆ ਇਹਦੀਆਂ, ਪੰਜ, ਛੇ, ਸੱਤ ਤੇ ਅੱਠ। ਤਾਂ ਨੁੱਕਰਾਂ ਦੀ ਸੰਖਿਆ ਕਿੰਨੀ ਹੋ ਗਈ? ਅੱਠ ਹੋ ਗਈ, ਠੀਕ ਹੈ ਬੇਟਾ। ਤਾਂ ਜਾਂ ਇਹਨੂੰ ਨੁੱਕਰ ਵੀ ਕਹਿ ਦਿੰਦੇ ਆ, ਸਿਖਰ ਵੀ ਕਹਿ ਦਿੰਦੇ ਆ। ਜਿੱਥੇ ਤਿੰਨ ਸਤਾਵਾਂ ਮਿਲਦੀਆਂ, ਕਾਰਨਰ ਬਣਦਾ, ਉਹਨੂੰ ਨੁੱਕਰ ਜਾਂ ਸਿਖਰ ਕਹਿ ਦਿੰਦੇ ਆ। ਤਾਂ ਸਿਖਰ ਕਿੰਨੇ ਹੁੰਦੇ ਆ ਘਣ ਘਣ ਦੇ? ਅੱਠ। ਮੇਰਾ ਖਿਆਲ ਆ ਬੇਟਾ ਗੱਲ ਸਮਝ ਲੱਗ ਗਈ ਤੁਹਾਨੂੰ। ਹੁਣ ਬੇਟਾ ਕਹਿੰਦਾ ਪਿਆ ਵੀ ਇੱਕ ਸਤ੍ਹਾ ਦਾ ਖੇਤਰਫਲ, ਇਹਦੀਆਂ ਕੁੱਲ ਸਤਾਵਾਂ ਕਿੰਨੀਆਂ ਬੇਟਾ ਆਪਾਂ ਕਰ ਲਈਆਂ ਸੀ? ਸਤਾਵਾਂ ਛੇ ਆ। ਜਦੋਂ ਤੁਸੀਂ ਗਿਣਤੀ ਕਰਦੇ ਆ ਲੁੱਡੋ ਦੇ ਮਣਕੇ ਤੇ ਇੱਕ, ਦੋ, ਤਿੰਨ, ਚਾਰ, ਛੇ ਤੱਕ ਅੰਕ ਹੁੰਦੇ ਆ ਨਾ, ਇਸ ਕਿਉਂਕਿ ਇਹਦੀਆਂ ਸਤਾਵਾਂ ਹੀ ਛੇ ਹੁੰਦੀਆਂ ਆ। ਆਹ ਪਲੇਨ ਜਿਹੜੀ ਇੱਕ ਚੀਜ਼ ਆ, ਇਹਨੂੰ ਸਤ੍ਹਾ ਕਹਿੰਦੇ ਆ, ਠੀਕ ਹੈ। ਤਾਂ ਇਹ ਬੇਟਾ ਇਹਦੀ ਹਰ ਸਤ੍ਹਾ ਵਰਗਾਕਾਰ ਹੁੰਦੀ ਹੈ, ਕਿਉਂਕਿ ਇਹਦੀ ਲੰਬਾਈ, ਚੌੜਾਈ, ਉਚਾਈ ਇੱਕੋ ਜਿਹੀ ਹੁੰਦੀ ਹੈ, ਹਨਾ। ਆਹ ਆਪਾਂ ਕੀਤਾ ਸੀ, ਤਿੰਨੇ ਭੁਜਾਵਾਂ ਇਹਦੀਆਂ ਬਰਾਬਰ ਹੁੰਦੀਆਂ, ਲੰਬਾਈ ਵੀ, ਚੌੜਾਈ ਵੀ ਤੇ ਉਚਾਈ ਵੀ। ਜੇ ਬੇਟਾ ਇੱਕ ਸਤ੍ਹਾ ਆ ਵਰਗਾਕਾਰ ਆ, ਤਾਂ ਇਹ ਵਰਗ ਦਾ ਖੇਤਰਫਲ ਕੀ ਹੁੰਦਾ ਆ? ਭੁਜਾ ਗੁਣਾ ਭੁਜਾ। ਇੱਕ ਸਤ੍ਹਾ ਦਾ ਖੇਤਰਫਲ ਕਿਵੇਂ ਕੱਢ ਲਾਂਗੇ ਅਸੀਂ? ਭੁਜਾ ਗੁਣਾ ਭੁਜਾ। ਤਾਂ ਇੱਕ ਸਤ੍ਹਾ ਦਾ ਖੇਤਰਫਲ ਕੀ ਆ ਜਾਊਗਾ? A ਗੁਣਾ A, ਠੀਕ ਹੈ। A ਗੁਣਾ A ਦਾ ਮਤਲਬ ਭੁਜਾ ਗੁਣਾ ਭੁਜਾ, ਠੀਕ ਹੈ। ਜਾਂ ਭੁਜਾ ਦਾ ਸਕੁਏਅਰ ਜਾਂ A the square ਵੀ ਅਸੀਂ ਇਹਨੂੰ ਲਿਖਦੇ ਹਾਂ, ਠੀਕ ਹੈ ਬੇਟਾ। ਹੁਣ ਬੇਟਾ ਉਹ ਕਹਿੰਦਾ ਪਿਆ ਕੁੱਲ ਸਤ੍ਹਾ ਦਾ ਖੇਤਰਫਲ ਕਿਵੇਂ ਕੱਢਾਂਗੇ ਆਪਾਂ? ਤਾਂ ਕੁੱਲ ਸਤ੍ਹਾ ਦਾ ਖੇਤਰਫਲ ਬੇਟਾ ਅਸੀਂ ਕਿਸ ਤਰ੍ਹਾਂ ਕੱਢਣਾ ਆ ਵੀ ਸਾਨੂੰ ਇੱਕ ਸਤ੍ਹਾ ਦਾ ਖੇਤਰਫਲ ਕੱਢਣਾ ਆ ਗਿਆ ਤੇ ਸਾਨੂੰ ਪਤਾ ਕੁੱਲ ਜਿਹੜੀਆਂ ਸਤਾਵਾਂ ਛੇ ਹੈਗੀਆਂ ਆ, ਠੀਕ ਹੈ। ਤਾਂ ਅਸੀਂ ਇੱਕ ਸਤ੍ਹਾ ਦੇ ਖੇਤਰਫਲ ਨੂੰ ਛੇ, ਸਾਰੀਆਂ ਸਤਾਵਾਂ ਇੱਕੋ ਜਿਹੀਆਂ ਨਾ, ਕਿਉਂਕਿ ਲੰਬਾਈ, ਚੌੜਾਈ ਤੇ ਉਚਾਈ ਇੱਕੋ ਜਿਹੀ ਹੈ, ਤਾਂ ਅਸੀਂ ਛੇ ਦੇ ਨਾਲ ਇਹਨੂੰ ਗੁਣਾ ਕਰ ਦਵਾਂਗੇ। ਤਾਂ ਕੁੱਲ ਸਤ੍ਹਾ ਦਾ ਖੇਤਰਫਲ ਕੀ ਆ ਜਾਊਗਾ? ਛੇ ਗੁਣਾ A the square, ਛੇ ਗੁਣਾ ਭੁਜਾ ਗੁਣਾ ਭੁਜਾ, ਠੀਕ ਹੈ ਬੇਟਾ। ਉਦੋਂ ਬਾਅਦ ਦੇ ਵਿੱਚ ਬੇਟਾ ਤੁਹਾਡੇ ਕੋਲੋਂ ਸਵਾਲ ਪੁੱਛੂਗਾ ਆਇਤਨ। ਆਇਤਨ ਹੁੰਦਾ ਵੀ ਇਹਦੇ ਵਿੱਚ ਕਿੰਨੀ ਚੀਜ਼ ਸਮਾ ਸਕਦੀ ਹੈ ਜਾਂ ਕਿੰਨਾ ਇਹ ਮਤਲਬ ਇਹਦੀ ਸਮਾਈ ਕੀ ਆ। ਆਇਤਨ ਕੀ ਹੁੰਦਾ ਵੀ ਕਿੰਨੀ ਚੀਜ਼ ਸਮਾ ਸਕਦੀ ਹੈ, ਠੀਕ ਹੈ ਬੇਟਾ। ਤਾਂ ਉਹਨੂੰ ਆਇਤਨ ਕਹਿੰਦੇ ਆ। ਆਇਤਨ ਦਾ ਸੂਤਰ ਹੁੰਦਾ ਲੰਬਾਈ ਗੁਣਾ ਚੌੜਾਈ, ਲੰਬਾਈ ਗੁਣਾ ਚੌੜਾਈ ਗੁਣਾ ਉਚਾਈ। ਤਾਂ ਬੇਟਾ ਸਾਨੂੰ ਪਤਾ ਵੀ ਇਹਦੀਆਂ ਲੰਬਾਈ ਵੀ ਬਰਾਬਰ ਹੈ, ਚੌੜਾਈ ਵੀ ਬਰਾਬਰ ਹੈ ਤੇ ਉਚਾਈ ਵੀ ਬਰਾਬਰ ਹੈ। ਤਾਂ ਆਇਤਨ ਦਾ ਸੂਤਰ ਕੀ ਹੋਊਗਾ ਇਹਦਾ? ਭੁਜਾ ਗੁਣਾ ਭੁਜਾ ਗੁਣਾ ਭੁਜਾ।
ਤਾਂ ਭੁਜਾ ਸਾਨੂੰ ਪਤਾ ਸੀਗਾ ਬੇਟਾ, ਇਹ ਆਇਤਨ ਦਾ ਸੂਤਰ ਕੀ ਆਜੂ? A, ਭੁਜਾ A ਮੰਨਦੇ ਆ ਨਾ ਅਸੀਂ, ਗੁਣਾ A ਗੁਣਾ A। ਇੱਥੇ ਸ਼ੁਰੂ ਚ ਆਪਾਂ A ਮੰਨੀ ਸੀ ਭੁਜਾ ਇਹਦੀ। ਤਾਂ ਜਾਂ ਬੇਟਾ ਇਹਨੂੰ ਜਦੋਂ ਤਿੰਨ ਵਾਰੀ ਇੱਕੋ ਚੀਜ਼ ਦੀ ਗੁਣਾ ਹੋਵੇ, ਇਹਨੂੰ ਅਸੀਂ A the power ਤਿੰਨ ਵੀ ਲਿਖ ਸਕਦੇ ਹਾਂ। ਇਹ ਵੀ ਆਇਤਨ ਦਾ ਸੂਤਰ ਬਣ ਗਿਆ ਘਣ ਦੇ ਦਾ। ਠੀਕ ਹੈ ਬੇਟਾ? ਤਾਂ ਬੇਟਾ ਮੇਰਾ ਖਿਆਲ ਆ ਹੁਣ ਤੁਸੀਂ ਇਹਨੂੰ ਚੰਗੀ ਤਰ੍ਹਾਂ ਨਾਲ ਦੇਖ ਲੈਣਾ, ਆਪਣੀ ਕਾਪੀ ਦੇ ਉੱਤੇ ਨੋਟ ਕਰ ਲੈਣਾ ਆ। ਠੀਕ ਹੈ? ਤੇ ਇਹ ਸੀਗਾ ਬੇਟਾ ਘਣ ਦੇ ਬਾਰੇ। ਘਣਾਵ ਦੇ ਬਾਰੇ ਆਪਾਂ ਅਗਲੀ ਵੀਡੀਓ 'ਚ ਗੱਲ ਕਰਾਂਗੇ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।